ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਕਵਰ ਕਰਦੇ ਆਪਾਂ ਪਿੰਡ ਬਾਲੀਆਂ, ਜਿਹਨੂੰ ਕੱਟੂ ਬਾਲੀਆਂ ਕਹਿੰਦੇ ਆ, ਜ਼ਿਲ੍ਹਾ ਸੰਗਰੂਰ ਪੈ ਜਾਂਦਾ, ਧਨੌਲੇ ਤੋਂ 10-12 ਕਿਲੋਮੀਟਰ ਦੂਰੀ ਤੇ ਪਿੰਡ ਆ ਬਾਲੀਆਂ। 83603 29597 ਵੀਰ ਦਾ ਮੋਬਾਈਲ ਨੰਬਰ ਆ। ਜੋ ਆਪਾਂ ਸਕਰੀਨ ਤੇ ਸਾਹਮਣੇ ਬੈੜ ਦੇਖਦੇ ਪਏ ਆ, ਦੂਜਾ ਸੂਆ ਬੈੜ ਸੂੰਦੀ ਪਈ ਆ, ਦੂਜਾ ਸੂਆ ਬੈੜ ਸੂੰਦੀ ਪਈ ਆ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰਾ ਸੋਹਣਾ ਹਵਾਨਾ ਹੈਗਾ ਤੇ HF ਦੇ ਵਿੱਚ ਹਲਕਾ ਜਿਹਾ ਕ੍ਰਾਸਪਣ ਪੈਂਦਾ। ਦੇਖੋ, ਦੂਜਾ ਸੂਆ ਬੈੜ ਸੂੰਦੀ ਆ। ਪਹਿਲੇ ਸੂਏ ਮਾਲਕਾਂ ਨੇ ਦੱਸਿਆ ਕਿ ਇਹਦਾ 19 ਤੋਂ 20 ਲੀਟਰ ਦੁੱਧ ਪਾਇਆ ਵਾ। ਫੇਸ ਕੁਆਲਿਟੀ ਵਗੈਰਾ, ਮੂੰਹ ਮੱਥਾ ਦੇਖ ਸਕਦੇ ਹੋ, ਰਾਜੀ ਬਹੁਤ ਹੈ, ਜਿੰਦ ਜਾਨ ਆ, ਪਲੀ ਪੁਲੀ ਵੈੜ ਬਹੁਤ ਚੰਗੀ ਆ। ਅੱਜ ਇਹਦੇ 6 ਦਿਨ ਬਾਕੀ ਪਏ ਆ ਦਿਨ ਪੂਰੇ ਹੋਣ 'ਚ। ਅੱਜ ਆਪਾਂ 12 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ, ਲਗਭਗ 17 ਤਰੀਕ ਦੇ ਨੀਅਰ ਅਬਾਊਟ ਜਾ ਕੇ ਇਹਦੇ ਦਿਨ ਪੂਰੇ ਹੁੰਦੇ ਆ। 20 ਲੀਟਰ ਦੁੱਧ ਪਲੂਣ ਦਾ ਦਿੱਤਾ ਹੋਇਆ ਤੇ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ ਸੋਹਣਾ, ਚਾਰੇ ਥਣ ਨਿਖਣਵੇਂ ਬਿੱਥੀ ਤੇ ਚੰਗੇ ਸੋਹਣੇ ਕੱਦ ਕਾਠ ਦੀ ਤੇ ਜਿੰਦ ਜਾਨ ਵਾਲੀ ਵਹਿੜ ਆ। ਹਫਤਾ ਬਾਕੀ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊਗਾ। ਇਸ ਵਾਰ ਆਪਾਂ ਇਸ ਤੋਂ ਗਰਮੀ ਦੇ ਹਿਸਾਬ ਨਾਲ 22 ਤੋਂ 23 ਲੀਟਰ ਦੁੱਧ ਮੰਨ ਕੇ ਚੱਲ ਸਕਦੇ ਆ ਕਿ ਆਪਾਂ ਚੰਗੀ ਕੇਅਰ ਕਰ ਲਾਂਗੇ, 22 ਲੀਟਰ ਦੁੱਧ ਨਹੀਂ, 20 ਕਿਲੋ ਦੁੱਧ ਤਾਂ ਇਹਨੇ ਆਰਾਮ ਨਾਲ ਦੇ ਦੇਣਾ। ਸੋ ਬਾਕੀ ਤੋਰਾ ਵਗੈਰਾ ਦੇਖੋ ਬੈਠ ਦਾ, ਸਾਫ ਸੁਥਰਾ ਚੰਗਾ ਤੋਰਾ ਗਾ ਤੇ ਵੀਰ ਕਹਿੰਦਾ ਹਜੇ ਗੂੰਦ ਮਾਰਦੀ ਆ। ਬਾਕੀ ਹਵਾਨੇ ਤੇ ਨਾੜਾ ਵਗੈਰਾ ਵੀ ਸੋਹਣੀਆਂ ਚੰਗੀਆਂ ਦਿਖਾਈ ਦਿੰਦੀਆਂ। ਸੋ ਵੀਰ ਦਾ ਮੋਬਾਈਲ ਨੰਬਰ ਆ 83603 29597। ਦੂਜਾ ਸੂਆ ਸੂੰਦੀ ਆ। ਮੁੱਲ ਵੀਰ ਕਹਿੰਦਾ ਫੋਨ ਤੇ ਹੋਊਗਾ ਤੇ ਹੋਊਗਾ ਬਿਲਕੁਲ ਵਾਜਬ। ਪਿੰਡ ਬਾਲੀਆਂ, ਜਿਹਨੂੰ ਕੱਟੂ ਨਜ਼ਦੀਕ ਕਹਿ ਦਿੰਦੇ ਆਪਾਂ, ਧਨੌਲੇ ਤੋਂ 8-10 ਕਿਲੋਮੀਟਰ ਦੂਰੀ ਤੇ ਪਿੰਡ ਆ। ਸੋ ਇਹ ਸੇਲ ਆ।